ਬੱਲੇ ਉਹ ਭਗਵੰਤ ਮਾਨ ਸਿਆਂ, ਜਿਹੜੀਆਂ ਨਹਿਰਾਂ ਦੇ ਵਿੱਚ ਬੂਟੀ ਤੇ ਸੁੱਕੀ ਮਿੱਟੀ ਲੱਭਦੀ ਸੀਗੀ, ਟੁੱਟੀਆਂ ਨਹਿਰਾਂ, ਅੱਜ ਉਹ ਨਹਿਰਾਂ ਦੇ ਵਿੱਚ ਤੂੰ ਪਾਣੀ ਚਲਾ ਦਿੱਤਾ। ਕਿਸਾਨਾਂ ਨੂੰ ਅੱਜ ਤੂੰ ਖੁਸ਼ ਕਰ ਦਿੱਤਾ ਤੇ ਦਿਲ ਬਾਗੋ ਬਾਗ ਹੋ ਗਿਆ ਜੀ ਨਹਿਰ ਭਰੀ ਵੇਖ ਕੇ। ਇਹ ਦੇਖੋ ਜੀ, ਕਿੰਨਾ ਸੋਹਣਾ ਪਾਣੀ ਲੱਗਾ ਹੈ ਤੇ ਸਾਰਾ ਨਹਿਰ ਦਾ ਪਾਣੀ ਲੱਗਾ। ਦੇਖੋ ਜੀ, ਖਾਲਿਆਂ ਦਾ ਵੀ ਪਾਣੀ ਵਿੱਚ ਪੂਰਾ ਭਰਿਆ ਪਿਆ ਤੇ ਨਹਿਰ ਨੱਕੋ ਨੱਕ ਭਰ ਕੇ ਆਈ ਹੈ। ਕਿਸਾਨ ਵੀਰ ਐ ਖੁਸ਼ੀ ਨਾਲ ਫੁੱਲੇ ਪਏ ਨੇ।
ਪਹਿਲਾਂ ਅਸੀਂ ਟੋਟਲੀ ਮੋਟਰਾਂ ਤੇ ਡਿਪੈਂਡ ਸੀਗੇ, ਹੁਣ ਨਹਿਰ ਦਾ ਪਾਣੀ ਹੋਣ ਨਾਲ ਸਾਨੂੰ ਕਾਫੀ ਸਹੂਲਤ ਮਿਲ ਗਈ ਹੈ ਪੱਕੀ ਨਹਿਰ ਬਣਨ ਦੇ ਨਾਲ। ਬਾਕੀ ਜਦ ਇਥੋਂ ਕੱਚਾ ਹੋਣ ਦੇ ਨਾਲ ਸਾਡੇ ਵਾਟਰ ਲੈਵਲ ਤੇ ਵੀ ਫਰਕ ਪਿਆ, ਵਾਟਰ ਲੈਵਲ ਵੀ ਸਾਡਾ ਵੱਧ ਗਿਆ ਹੈ। ਅਸੀਂ ਪਿਛਲੇ ਸਾਲ ਤੋਂ ਕਾਫੀ ਨਹਿਰੀ ਨਹਿਰੀ ਪਾਣੀ ਦਾ ਫਾਇਦਾ ਲੈ ਰਹੇ ਹਾਂ। ਝਾੜ ਵੀ ਇਹਦੇ ਨਾਲ ਵੱਧ ਨਿਕਲਦਾ ਹੈ।
ਪੱਕੀਆਂ ਨਹਿਰਾਂ ਬੜੀ ਜਲਦੀ ਬਣਾ ਦਿੱਤੀਆਂ। ਕੋਈ ਸੋਚ ਨਹੀਂ ਸਕਦਾ ਕਿ ਐਡੀ ਜਲਦੀ ਇਹ ਨਹਿਰਾਂ ਪੱਕੀਆਂ ਬਣ ਜਾਣਗੀਆਂ। ਤੇ ਇਹ ਜਿਹੜਾ ਨਹਿਰੀ ਪਾਣੀ ਹੈ, ਬਹੁਤ ਉਪਜਾਊ ਪਾਣੀ ਹੁੰਦਾ ਹੈ।
ਮਾਨ ਸਾਹਿਬ ਨੇ ਜੋ ਕਿਹਾ ਉਹ ਬੋਲ ਪੁਗਾ ਦਿੱਤੇ ਨੇ ਜੀ, ਤੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜੀ?
ਬਿਲਕੁਲ ਜੀ, ਬਿਲਕੁਲ। ਜੋ ਮਾਨ ਸਾਹਿਬ ਕਹਿੰਦੇ ਉਹੀ ਕਰਦੇ ਨੇ।
ਬਾਕੀ ਜੇ ਮਾਨ ਸਾਹਿਬ ਇਦਾਂ ਹੀ ਤੁਸੀਂ ਕਰ- ਰੱਖਿਆ ਕੰਮ ਤੇ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਤੁਹਾਨੂੰ ਯਾਦ ਕਰਨਗੀਆਂ ਔਰ ਤੁਹਾਡੀ ਕੁਰਸੀ ਨੂੰ ਕੁਰਸੀ ਨੂੰ ਕੋਈ ਹਿਲਾਉਣ ਵਾਲਾ ਨਹੀਂ ਜੰਮਿਆ ਫਿਰ।
ਸਾਰੇ ਲੋਕੀ ਬਹੁਤ ਹੀ ਖੁਸ਼ ਹਨ ਤੁਹਾਡੇ ਤੋਂ।
ਵੀ ਦਿਲੋਂ ਦਿਲੋਂ ਸਲੂਟ ਆ ਮਾਨ ਸਾਹਿਬ ਤੁਹਾਨੂੰ, ਦਿਲੋਂ ਸਲੂਟ ਹੈ।